ਤੂੰ ਪੁਲਿਸ ਫੌਜ ਵੀ ਮੰਨ ਬੈਠੀ ਏ।
ਬਈ ਟੋਚਨ ਪਾਇਆ ਟਰੈਕਟਰ ਦਾ ਹੁਣ, ਉਹ ਮਹਿੰਦਰੇ ਦਾ।
ਪਾ ਦੋ, ਪਾ ਦੋ ਇਹਦੇ, ਪਾਓ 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 ਇਹਨਾਂ ਦੇ। ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਈ? ਦੂਜੇ ਦਿਨ ਦੇ ਬਲੌਗ 'ਚ ਸਭ ਦਾ ਸਵਾਗਤ ਆ। ਤੇ ਇੱਧਰ ਮੁੰਡੇ ਤਿਆਰ ਹੋਈ ਜਾਂਦੇ ਨੇ, ਪੱਗਾਂ ਬੰਨ੍ਹ ਲੀਆਂ, ਸਫਾਈ ਵੀ ਹੋ ਗਈ, ਉੱਧਰ ਸਫਾਈ ਕਰਦੇ ਫਿਰਦੇ ਨੇ ਦੇਖੋ। ਤੇ ਅੱਜ ਇਹ ਕਹਿੰਦੇ ਜਾਣਾ ਬਈ ਗੁਰੂ ਕੀ ਲਾਹੌਰ ਆ। ਅਮਰਤ, ਕਿੱਥੇ ਜਾਣਾ ਅੱਜ? ਗੁਰੂ ਕੀ ਲਾਹੌਰ। ਅਮਰਤ ਕਹਿੰਦਾ ਗੁਰੂ ਕੀ ਲਾਹੌਰ ਜਾਣਾ ਹੈ। ਇਹ ਤਾਂ ਰਾਤ ਅਸੀਂ ਆਈ ਦੀ ਹਨੇਰੇ ਰਾਤ, ਇਹ ਕਹਿੰਦੇ ਰਾਤ ਹੀ ਜਾਣਾ, ਪਤਾ ਨਹੀਂ ਕੀ ਮੰਗਰ ਪਿਆ ਰਹਿੰਦਾ ਅਮਰਤ ਦੇ। ਤੇ ਹੁਣ ਇਹਨਾਂ ਨੇ ਕਿਹਾ ਸੀ ਸਵੇਰੇ ਚੱਲਾਂਗੇ, ਚੱਲ ਹੁਣ ਜਾਣਾ ਪੈਣਾ ਆ। ਕੀ ਲੈ ਬਾਜ। ਮੈਂ ਵੀ ਮਿੱਤਰੋ, ਅਸੀਂ ਨਹਾ ਧੋ ਕੇ ਅਸੀਂ ਚੱਲ ਪਏ ਸੀ ਗੁਰੂ ਕੀ ਲਾਹੌਰ ਨੂੰ, ਤੇ ਹੁਣ ਟਰੈਕਟਰ ਹੀ ਲੈ ਕੇ ਚੱਲੇ ਆ। ਉਹ ਸਾਹਮਣੇ ਦੇਖੋ ਪਹਾੜ ਆ, ਤੇ ਅੱਗੋਂ ਉਰੋਂ ਹੀ ਦਿਖਦੀ ਆ ਨੈਣਾ ਦੇਵੀ। ਨੈਣਾ ਦੇਵੀ ਰਹਿ ਗਈ ਉਰੋਂ 12 ਕਿਲੋਮੀਟਰ ਆ, ਤੇ ਗੁਰੂ ਕੀ ਲਾਹੌਰ ਰਹਿ ਗਿਆ ਉਰੋਂ 8-9 ਕਿਲੋਮੀਟਰ ਆ। ਗੁਰੂ ਕੀ ਲਾਹੌਰ ਚੱਲੇ ਆਪਾਂ। ਲੋ ਬਾਈ, ਇੰਨੀ ਉੱਪਰ ਚੜ੍ਹਾਈ 'ਚ ਵੀ ਲੰਗਰ ਚੱਲ ਰਹੇ ਨੇ। ਦੇਖੋ, ਜਿੱਥੇ ਕੋਈ ਦੇਖ ਲਓ ਕੋਈ ਕੋਈ ਆਉਂਦਾ, ਉੱਥੇ ਵੀ ਲੰਗਰ ਚੱਲ ਰਹੇ ਆ। ਆਹ ਪੰਜਾਬੀਆਂ ਦੀ ਮੇਨ ਗੱਲਾਂ ਨੇ। ਆਹ ਦੇਖ ਲਓ ਬਾਈ, ਪਹਾੜਾਂ 'ਚ ਜਾ ਰਹੇ ਹੈਗੇ ਤੇ ਮੋੜ ਪੈਂਦਾ, ਉਧਰੋਂ ਤੇਜ਼ ਰਫ਼ਤਾਰ ਨਾਲ ਸਾਧਨ ਆ ਰਹੇ ਨੇ ਅੱਗੋਂ, ਪਰ ਮੋਟਰਸਾਈਕਲ ਵਾਲੇ ਦੇਖ ਲਓ ਕਿਵੇਂ ਗੋਲੀ ਵਾਂਗੂ ਜਾਂਦੇ ਨੇ। ਫਿਰ ਟਰੈਕਟਰ ਵਾਲਿਆਂ ਦਾ ਨੁਕਸ ਕੱਢ ਦਿੰਦੇ ਨੇ ਵੀ ਟਰੈਕਟਰ ਵਾਲੇ ਹੁੱਲੜਬਾਜੀ ਫਲਾਣਾ ਮੋੜ 'ਚ ਨਾਲੇ ਪਤਾ ਵੀ ਆ ਦੇਖ ਲੈ, ਲਾਈਨ ਕਿੱਡੀ ਲੱਗੀ ਹੈ ਲੰਬੀ।
ਮੋੜ 'ਚ ਓਵਰਟੇਕ ਕਰਦੇ ਨੇ। ਫਿਰ ਵੱਡੇ ਸਾਧਨ ਦੀ ਗਲਤੀ ਕੱਢ ਦਿੰਦੇ ਨੇ ਵੀ ਆਹ ਵੱਡਾ ਸਾਧਨ ਹੈ।
ਹਾਂ,
ਦੇਖ ਕੇ ਤਾਂ ਚੱਲਦੇ ਨਹੀਂ।
ਵੀ ਮਿੱਤਰੋ, ਸਾਡੇ ਮਗਰ ਨਾ ਟਰੈਕਟਰ ਹੋ ਗਿਆ ਸੀ ਬੰਦ, ਤੇ ਅਸੀਂ ਉਹਦੇ ਨਾਲ ਟੋਚਨ ਕਰਨ ਲੱਗ ਗਏ। ਉਧਰੋਂ ਬੱਸ ਆ ਰਹੀ, 1 ਮਿੰਟ ਦੇ ਵਿੱਚ ਹੀ ਦੇਖ ਲਾ ਲੈ। ਹੁਣ ਐਨ ਰੜਾਣ 'ਚ ਖੜਿਆ, ਦੇਖ ਲੈ ਮੈਂ ਬ੍ਰੇਕਾਂ ਤੇ ਖੜਿਆ। ਲਾ ਲਓ ਹਿਸਾਬ ਤੁਸੀਂ ਯਾਰ, ਸਮਾਈ ਹੀ ਨਹੀਂ ਹੈਗੀ ਕਿਸੇ 'ਚ। ਬਾਈਆਂ ਦਾ ਟਰੈਕਟਰ ਬੰਦ ਹੋ ਗਿਆ ਸੀਗਾ, ਉਹਦੇ ਨਾਲ ਟੋਚਨ ਕਰ ਰੱਖਿਆ ਹੈਗਾ।
ਟਰੈਕਟਰ ਬੰਦ ਹੋ ਗਿਆ ਸੀ ਬਾਈ ਬਾਈਆਂ ਦਾ, ਫਿਰ ਟੋਚਨ ਪਾਇਆ ਹੁਣ। ਟੋਚਨ ਪਾ ਕੇ ਫਿਰ ਲੈ ਕੇ ਚੱਲਦੇ ਆਂ। ਲੈ ਜੀਏ।
ਤੋਰੋ।
ਚਲੋ ਜੀ, ਚੱਲ ਬਾਈ।
ਅੱਗੇ।
ਚੱਲ ਬਾਈ। ਓਹੋ।
ਸਾਹਮਣੇ ਮਾਰੀ ਪੂਰਾ ਬੜਾ ਓਏ, ਇੰਨੀ ਜ਼ੋਰ ਕਿਉਂ ਮਾਰਦੀ?
ਬਈ ਟੋਚਨ ਪਾਇਆ ਟਰੈਕਟਰ ਦਾ ਹੁਣ, ਉਹ ਮਹਿੰਦਰੇ ਦਾ। ਆਪਣੇ ਵਾਲੇ ਨਾਲ ਬੰਦ ਹੋ ਗਿਆ ਦੀ ਬਾਈਆਂ ਦਾ ਟਰੈਕਟਰ। ਇੱਕ ਆ ਮੋਟਰਸਾਈਕਲ ਵਾਲੀ ਵਾਲੇ ਆ ਰਹੇ ਆਗੇ। ਸੰਗਤ ਬਹੁਤ ਜ਼ਿਆਦੇ ਆ ਬਾਈ, ਜਾਮ ਲੱਗ ਜਾਂਦੇ ਆ। ਚੱਲ ਅਮਨੇ, ਓਏ ਰੋਕ। ਉਹ ਦੇਖੀ ਕਿੱਥੋਂ ਦੀ ਫਸਾ ਰਿਹਾ ਲੈ। ਫਿਰ ਕਹਿ ਦਿੰਦੇ ਨੇ ਗਲਤੀਆਂ ਲੈ, ਵਿੱਚ ਫਸਾਉਣ ਲੱਗ ਰਿਹਾਗਾ। ਉਧਰ ਬੱਸ ਆ ਵੀ, ਇੱਧਰ ਟਰੈਕਟਰ ਹੈ, ਕਿੱਥੋਂ ਦੀ ਲੰਘਾਏਗਾ ਤੂੰ? ਵਿੱਚ ਫਸਾਉਣ ਲੱਗ ਰਿਹਾ ਉਹਦੇ। ਜਮੀ ਅਕਲ ਨਹੀਂ, ਜਮੀ ਅਕਲ ਲੋਕਾਂ ਨੂੰ। ਲੈ ਵਿੱਚ ਰਹਿ ਗਿਆ ਸੀ ਹੁਣ। ਫਿਰ ਟਰੈਕਟਰ ਵਾਲਿਆਂ ਦੀ ਗਲਤੀ ਕੱਢ ਦਿੰਦੇ ਵੀ ਦੇਖ ਸਕਦੇ ਦੀ ਗਲਤੀ ਆ, ਵਿਚਾਲੇ ਫਸਾ ਰੱਖਿਆ ਦੀ ਟਰੈਕਟਰ ਮੋਟਰਸਾਈਕਲ। ਚੱਲ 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 ਚੱਲ। ਓਏ! ਹੋ ਗਿਆ ਸਟਾਰਟ, ਹੋ ਗਿਆ, ਹੋ ਗਿਆ ਸਟਾਰਟ, ਮਹਿੰਦਰਾ ਸਟਾਰਟ ਹੋ ਗਿਆ ਬਾਈ। ਟੋਚਨ ਪਾਇਆ ਸੀ। ਪੂਰੀ ਦਰਸ਼ਨ ਹੋ ਗਏ ਵਧੀਆ।
ਲੈ ਬਈ, ਤੁਸੀਂ ਦੇਖ ਲੈ, ਉੱਥੇ ਜਾਣ ਨੂੰ ਫਿਰਦੇ ਸੀ, ਜਾਮ ਆ 8-9 ਕਿਲੋਮੀਟਰ ਦਾ। ਅਸੀਂ ਟਰੈਕਟਰ ਵਾਪਸ ਘੁਮਾ ਲਿਆ ਸੀ। ਜਦੋਂ ਸੱਚੇ ਦਿਲੋਂ ਆਂਦਾ ਮਹਾਰਾਜ ਦੇ ਦਰਸ਼ਨ ਉਰੀ ਹੋ ਗਏ। ਹੋ ਗਏ ਨਾ? ਮੰਨਦੇ ਫਿਰ? ਅਸੀਂ ਵਾਪਸ ਚੱਲੇ ਆ ਬਈ, ਭੀੜੇ ਬਹੁਤ ਆ। ਦੇਖੀ ਮਿੱਤਰੋ, ਪਹਾੜਾਂ ਦਾ ਰਸਤਾ ਹੈਗਾ ਤੇ ਮੋਟਰਸਾਈਕਲ ਦਾ ਚੱਲ ਠੀਕ ਆ, ਗੱਡੀ ਵਾਲਾ ਕੀ ਸੋਚ ਕੇ ਟਪਾ ਲਿਆ ਇਹਨਾਂ ਤੋਂ। ਚੱਕ ਕੇ ਲਿਆਉਂਦੇ ਨੇ ਗੱਡੀਆਂ। ਲੈ ਕਰ ਲੋ ਗੱਲਬਾਤ ਇਹਨਾਂ ਦੀ, ਉਹ ਖੜੀ ਆ।
ਤਾਂ ਹੀ ਜਾਮ ਲੱਗਦੇ ਨੇ।
ਤਾਂ ਹੀ ਜਾਮ ਲੱਗਦਾ। ਹੁਣ ਅੜਾਈ ਜਾਊ ਇੱਥੇ ਇਹ।
ਜੇ ਕਹੇ ਜੇ ਫਿਰ ਮੱਚਦੇ ਨੇ।
ਹਾਂ, ਪਤਾ ਨਹੀਂ ਕਿਹਨੇ ਸਿਖਾਤੀਆਂ ਡਰਾਈਵਰੀਆਂ। ਇੱਕ ਉਹ ਖੜਿਆ ਸਵਿਫਟ ਲਈ। ਲਿਆ ਹੁਣ ਤੂੰ ਵੀ। ਉਹ ਲਿਆ ਹੁਣ। ਇੱਧਰ ਦੇਖੀ ਜਾਂਦਾ ਕੱਲਾ। ਐਂ ਡਰਾਈਵਰ ਜਾਮ ਲੱਗਦਾ, ਹੋਰ ਕੋਈ ਚੱਕਰ ਨਹੀਂ। ਕੀ ਹਾਲ ਆ ਵੀਰਾ? ਐਂ ਜਾਮ ਲੱਗਦੇ ਨੇ। ਹੈ ਨਹੀਂ ਤਾਂ ਊਂ ਬਣਾਇਆ ਹੋਇਆ।
ਅੱਛਾ, ਕਾਪੀ ਆ।
ਹਾਂ।
ਹੱਥ ਸੋਚ ਕੇ ਪਾਈ ਸੜਕਾਂ ਰੇ ਨੀ ਜਿੱਦ ਨਾ ਪਿਆਰ ਕੋਈ ਨਾ।
ਅੰਗਰੇਜ਼ ਆਏ ਨੇ ਬਾਈ Anandpur sahib ਹੋਲੀ ਹੋਲਾ ਮਹੱਲੇ ਦੇ ਅੰਗਰੇਜ਼। ਇਹ ਦੇਖੋ ਜੀ। ਸਾਨੂੰ ਤਾਂ ਇਹਦੀ ਕੱਲ੍ਹ ਨੂੰ ਖੇਡਾਂਗੇ ਹੋਲਾ ਮਹੱਲਾ, ਹੋਲੀ ਅੱਜ ਰਹਿਣ ਦੋ। ਪਰ ਸਾਹਮਣੇ ਵਾਲੇ ਕਦੋਂ ਟਲਦੇ ਨੇ, ਉਹਨਾਂ ਦਾ ਸਾਡਾ ਗਾਹ ਪਾਦਾ ਰੰਗ ਪਾ ਪਾ ਕੇ, ਫਿਰ ਅਸੀਂ ਨੇ ਵੀ ਲੈ ਲਿਆ ਥੈਲਾ ਜਿਹਾ। ਆ ਦੇਖ ਮੂੰਹ ਦੇਖ।
ਉਹ ਗੋਲਾ ਜਿਹਾ ਬਣਾ ਲਿਆ ਬਾਹਰੋਂ।
ਬਸ ਓਏ ਦੀਪੂ ਆਪੇ ਸੇਵਾ ਕਰ ਰਿਹਾ। ਪਾ ਦੋ, ਪਾ ਦੋ ਇਹਦੇ, ਪਾਓ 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 ਇਹਨਾਂ ਦੇ। ਜਦੋਂ ਉਹਨਾਂ ਨੇ ਮੁੱਠੀਆਂ ਭਰੀਆਂ ਲੰਘ ਗਏ ਆਪਾਂ, ਜਦੋਂ ਉਹਨਾਂ ਨੇ ਮੁੱਠੀਆਂ ਭਰੀਆਂ ਲੰਘ ਗਏ। ਕਿਹਨੇ ਮਾਰਿਆ?
ਉਸ ਵਾਲੇ ਨੇ ਮਾਰਿਆ ਉਹਦੇ ਮੁੰਡੇ ਨੇ।
ਵਿੱਚ ਯਾਰ ਇਹ ਆਪ ਵੀ ਧੱਕਾ ਕਰਦੇ ਨੇ।
ਬਾਈ ਹੋਲੀ ਖੇਡ ਕੇ ਉਰਾਂ ਨੂੰ ਆ ਖੜੇ ਨੇ ਅੰਗਰੇਜ਼ ਵਾਲੇ ਸਾਰੇ ਲੈਣ ਤੇ, ਸੋਨਾਲੀਕਾ, ਨਿਊ ਹਾਲੈਂਡ। ਹੈਗੀ ਗੱਲਬਾਤ। ਅਸੀਂ ਵੀ ਉਰੀ ਲਿਆ ਕੇ ਲਾਤਾ ਸੀ ਆ। ਟਰੈਕਟਰ ਕਿੱਧਰ ਗਿਆ ਨਾ? ਅੱਜ ਤਾਂ ਪੂਰੀ ਲਿਆ ਕੇ ਖੜਾਤਾ। ਕਿੱਧਰ ਲੰਘ ਗਿਆ ਮਰਦੋਰੀ? ਲੈ ਹੋਲੀ ਖੇਡ ਕੇ ਟਰਾਲੀ 'ਚ ਪੈ ਗਿਆ ਗੰਦ, ਹੁਣ ਆਪੇ ਸਿੰਬਰ ਸਮਰਾਈਆ। ਲੈ ਉਹਨਾਂ ਰੜਕਾ ਬਣਾ, ਸਾਫ਼ ਕਰ ਲਈਏ, ਰੰਗ ਰੰਗ ਹੋ ਗਿਆ ਟਰਾਲੀ 'ਚ। ਵੀ ਮਿੱਤਰੋ ਹੋ ਗਿਆ ਸ਼ਾਮ ਦਾ ਟਾਈਮ ਤੇ ਆ ਬੈਠੇ ਦੀ ਅਸੀਂ ਤਾਂ ਥੱਲੇ। ਰੇਤਾ ਬੜਾ ਉੱਡ ਰਿਹਾ, ਉਹ ਕੈਮਰੇ 'ਚ ਪਤਾ ਲੱਗ ਰਿਹਾ, ਉਦਾਂ ਨਹੀਂ ਪਤਾ ਲੱਗਿਆ ਜੀ। ਰੇਤਾ ਮੱਛਰ ਸਾਨੂੰ ਦਿਖੂਗਾ ਨਹੀਂ, ਤੈਨੂੰ ਜ਼ਿਆਦਾ ਦਿਖਦਾ ਯਾਰ। ਤੇ ਹੁਣ ਬਸ ਨਹਾ ਕੇ ਆਉਂਦੇ ਹਾਂ, ਨਹਾ ਕੇ ਪੈਂਦੇ ਆ, ਫਿਰ ਸਵੇਰੇ ਹੋਲਾ ਮਹੱਲਾ ਖੇਡ ਕੇ ਹੋਲਾ। ਅਗਲਾ ਬਲੌਗ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਲਓ। ਤਾਂ ਆਪਾਂ ਕੱਲ੍ਹ ਨੂੰ ਹੋਲਾ ਮਹੱਲਾ ਖੇਲਾਂਗੇ, ਫਿਰ ਅਗਲੇ ਬਲੌਗ 'ਚ ਆਪਾਂ ਪਿੰਡ ਨੂੰ ਚੱਲਾਂਗੇ।
ਅਗਲੇ ਵਲੋਗ ਮੈਂ ਕਿਆ ਕਰੂੰਗੇ ਆਪਾਂ? ਅਗਲੇ ਵਲੋਗ ਮੈਂ ਚਲੇ
ਹੋਰ ਨਹੀਂ ਉੱਥੇ ਚੱਲਾਂਗੇ ਆਪਾਂ, ਕਿੱਥੇ ਜਾਣਾ?
ਉਹ ਕੱਲ੍ਹ ਦਾ ਨਾ ਆਪਾਂ ਅੱਜ ਦਾ ਇੱਕ ਥੈਲੀ ਲਈ ਤੀ।
ਟਰੈਕਟਰ ਕੱਢ ਕੇ ਇੱਧਰ ਖੜਾ ਰਿਹਾ, ਪਹਿਲਾਂ ਅਸੀਂ ਉੱਧਰ ਜਾ ਕੇ ਆਏ ਸੀ।
ਤਿੰਨ ਥੈਲੀਆਂ। ਤਿੰਨ ਚਾਰ ਥੈਲੇ ਦਾ ਉੱਪਰ ਰੱਖ ਲੈਣੇ ਆਪਾਂ ਨੇ ਛਤਰੀ ਪਰ।
ਨਾਲੇ ਓਏ ਅਸੀਂ ਰੋਟੀ ਲੰਗਰ ਛਕਣ ਗਏ ਸੀ ਸਵੇਰੇ, ਆਪਣੀਆਂ ਚੱਪਲਾਂ ਚੱਕੀਆਂ ਗਈਆਂ ਨਾ ਅੱਡ ਅੱਡ, ਮੈਂ ਅੱਡ ਅੱਡ ਕੱਢੀਆਂ ਦੀਆਂ, ਹੁਣ ਫੇਰ ਅੱਡ ਅੱਡ ਕੱਢੀਆਂ ਸੀਆਂ, ਫੇਰ ਚੱਕ ਲੀਆਂ।
ਬਣਾਈ।
ਓਏ ਅੰਮ੍ਰਿਤ ਵਾਲੀਆਂ ਦੀਆਂ। ਓਏ ਕੱਲ ਇੱਕ ਇੱਕ ਕੱਢੀ, ਹੁਣ ਵੀ ਅੱਡ ਅੱਡ ਕੱਢੀ। ਨਾ ਨਾ।
ਮੈਂ ਜਿੰਦਾ ਲਿਆਵਾਂ, ਜਿੰਦਾ ਲੈ ਕੇ ਜਾਇਆ ਕਰਨਾ, ਜਿੰਦਾ ਲਿਆਵਾਂ ਮੈਂ।
ਓਏ ਅੱਡ ਅੱਡ ਹੁਣ ਕੱਢੀ, ਟਰੈਕਟਰ ਪਾਰ ਕੇ ਹੁਣ ਤਾਂ।
ਪੀ ਕੇ ਅਮੀਰ ਖਾਨ ਨਹੀਂ ਲਾਉਂਦਾ ਹੁੰਦਾ ਸਾਈਕਲ ਵਾਲਾ, ਜਿੰਦਾ ਲਾਊਗਾ ਇਹਨ।
ਹਾਂ।
ਵਾਰੀ ਚੱਪਲਾਂ ਲਈਆਂ ਨਵੀਆਂ, ਤਿੰਨ ਵਾਰੀ ਚੱਕ ਹੋਈਆਂ ਅੱਜ।
ਇੱਕ ਵਾਰ ਨਾਲੇ ਮੈਂ ਸਿੱਟ ਦੀ।
ਮੇਰੇ ਨਾਲ ਤਾਂ ਜਮੀ ਮਾੜੀ ਬਣ ਰਹੀ ਆ। ਮੈਂ ਤਾਂ ਅਲੱਗ ਅਲੱਗ ਕੱਢ ਕੇ ਵੀ ਜ਼ੋਰ ਲਾ ਲਿਆ, ਇੱਕ ਗੱਡੀ ਦੇ ਉਰਾਂ ਕੱਢੀ ਚੱਪਲਾਂ, ਇੱਕ ਪਰਾਂ ਕੱਢੀ, ਲੈ ਗਿਆ ਸੱਚੀਓ।
ਪੈਰੀ ਆਇਆ।
ਸਲਾਹ ਕੀ, ਨੰਗੇ ਪੈਰੀ ਆਇਆ, ਕਿਸੇ ਦੀਆਂ ਨਹੀਂ ਪਾ ਕੇ ਲਿਆਇਆ, ਨਾ ਸਵੇਰੇ ਪਾ ਕੇ ਲਿਆ ਨਾ ਹੁਣ। ਗਾਲਾਂ ਕੱਢਾਂ ਲੋਕ।
ਹੁਣ ਮੈਂ ਦੱਸ ਰੱਸੀ ਲੈ ਕੇ ਜਾਵਾਂ?
ਓਏ ਅਲੱਗ ਅਲੱਗ ਵੀ ਕੱਢੀਆਂ ਹੋਈਆਂ ਲੈ ਗਿਆ, ਹੈਰਾਨ ਤਾਂ ਮੈਂ ਉਹ ਯਾਰ, ਅਲੱਗ ਅਲੱਗ ਕੱਢੀਆਂ ਹੋਈਆਂ ਫਿਆ ਕਿਵੇਂ ਗਈਆਂ ਸਾਲਿਆਂ ਨੂੰ ਇੰਨੇ।
ਉਹ ਬਾਈ ਜਿਹਨੇ ਚੱਪਲਾਂ ਚੱਕੀਆਂ ਬਾਈ।
ਮੋੜ ਦੋ ਯਾਰ, ਗਰੀਬ ਮਾਰੀ ਕਰ। ਸਰਹੰਦ ਸਾਲੇ 1500 ਦੇ ਬੂਟ ਚੱਕ ਲਏ, ਹੁਣ ਕੱਲ ਦੀਆਂ ਦੋ ਜੋੜੇ ਚੱਪਲਾਂ ਦੇ ਚੱਕ ਲਏ। ਆ ਦੇਖ, ਇਹਦੇ ਵਾਲੀ ਦਾਨ ਕਰਕੇ ਮੈਂ।
ਓਏ ਇੱਕ ਪਾਸੇ ਦਾ ਬਾਲ ਕੇ ਚੱਪਲਾਂ।
ਹੁਣ ਵੀ ਇਹਦੇ ਵਾਲੀਆਂ ਲੈ ਜਾਂਦੀ।
ਉਹਦਾ ਨਾਮ ਕੀ ਆ ਯਾਰ, ਭੁੱਲ ਗਿਆ ਮੈਂ।
ਓਏ ਜਿਹੜੀਆਂ ਹੁਣ ਚੱਪਲਾਂ ਚੱਕੀਆਂ ਨੇ ਇਹਦੀਆਂ ਲੈ ਗਿਆ ਸੀ, ਇਹਦੀਆਂ।
500 ਦੀ ਚੱਪਲਾਂ ਫੂਕਦੀਆਂ।
ਜਲਦੀ ਕੰਮ ਹੈ।